ਸਾਡੇ ਨਾਲ ਸਰਦਾਰ ਹਾਰਟੀਕਲਚਰ ਦੇ ਸਰਦਾਰ ਹਰਿੰਦਰਪਾਲ ਜੀ। ਅੱਜ ਇਹਨਾਂ ਦੇ ਘਰੇ ਕੇਰਲਾ ਤੋਂ ਇੱਕ ਟੀਮ ਆਈ ਹੈ। ਉਹ ਪੁੱਛਦੇ ਆ ਟੀਮ ਆਈ ਹੈ ਤੇ ਕਿਸ ਕੰਮ ਵਾਸਤੇ ਆਈ ਹੈ ਔਰ ਇਹ ਕੀ ਇਹਨਾਂ ਦਾ ਕੀ ਪ੍ਰੋਜੈਕਟ ਨਵਾਂ ਲਾਣਾ ਜਾਂ ਉਹਦੇ ਸੰਬੰਧ ਕਿਸ ਸੰਬੰਧ ਚ ਆਏ ਨੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਅੱਜ ਆਏ ਨੇ, ਕੇਰਲਾ ਤੋਂ ਆਏ ਨੇ ਇਹ, ਆਪਣੇ ਡਾਇਰੈਕਟਰ ਸਾਹਿਬ ਆਏ ਨੇ।
ਇਹ ਮਿਸ਼ਨ ਡਾਇਰੈਕਟਰ ਨੇ।
Mission director.
ਉਹ ਪਲੱਸ ਚੇਅਰਮੈਨ ਪ੍ਰਾਈਸ ਕਮਿਸ਼ਨ ਦੇ।
ਓਕੇ ਜੀ।
ਇਹਨਾਂ ਨੂੰ ਆਪਣੇ ਹਾਰਟੀਕਲਚਰ ਰਿਲੇਟਡ ਜਿਹੜੀਆਂ ਫਸਲਾਂ ਨੇ ਆਪਣੀਆਂ, ਉਹਨਾਂ ਨੂੰ ਕੀ ਕੀ ਮੁਸ਼ਕਲਾਂ ਆ ਰਹੀਆਂ ਨੇ ਔਰ ਮੁਸ਼ਕਲਾਂ ਦੇ ਹੱਲ ਵਾਸਤੇ ਆਪਾਂ ਕੀ ਕੁਝ ਕਰ ਸਕਦੇ ਹਾਂ।
ਜੀ।
ਆਪਾਂ ਉਹਨਾਂ ਨੂੰ ਇੱਕ PPT ਬਣਾ ਕੇ ਦਿੱਤੀ ਵੀ ਸਾਡਾ ਸਟੇਟ ਜਿਹੜੀ ਗੋਆ ਸਟੇਟ ਹੈ ਕੀ ਕੰਮ ਕਰ ਰਹੀ ਹੈ ਔਰ ਅਗਰ ਆਪਾਂ ਨੂੰ ਇੱਕ ਪ੍ਰੋਬਲਮ ਆ ਰਹੀ ਕ੍ਰੌਪ ਫੰਡ ਦੀ, ਅਗਰ ਕ੍ਰੌਪ ਫੰਡ ਮਿਲਦਾ ਵਾ ਤੇ ਅਸੀਂ ਇਹਨੂੰ ਸਟੇਟ ਨੂੰ ਔਰ ਸਾਡੇ ਸਟੇਟ ਨਾਲ ਜਿਹੜੇ ਜੁੜੇ ਆ ਫਾਰਮਰ ਅਮਰੂਦਾਂ ਦੇ ਜਾਂ ਹੋਰ ਆਪਣੇ ਬਾਗਬਾਨੀ ਰਿਲੇਟਡ, ਉਹਨਾਂ ਨੂੰ ਹੋਰ ਆਪਾਂ ਉੱਪਰ ਲੈ ਕੇ ਜਾ ਸਕਦੇ ਹਾਂ ਆਪਾਂ ਨੂੰ।
ਜੀ।
ਸੋ ਮੈਂ ਉਹਨਾਂ ਨੂੰ ਦੱਸਿਆ ਆਪਣੀ ਸਾਡੇ ਕੋਲ ਆਪਾਂ ਕੀ ਕਰ ਇਹਦੇ ਵਿੱਚ ਅਸੀਂ ਗੋਆ ਸਟੇਟ ਦੇ ਵਿੱਚ ਅਸੀਂ ਜਿਹੜੇ ਸਾਡੇ ਬਾਗਬਾਨ ਨੇ, ਅਮਰੂਦਾਂ ਦੇ ਕਾਸ਼ਤਕਾਰ ਨੇ, ਉਹਨਾਂ ਨੂੰ ਅਸੀਂ ਫੈਸਿਲਿਟੀ ਦਿੰਦੇ ਹਾਂ, ਆਪਾਂ ਨੂੰ ਮਸ਼ੀਨਰੀ ਦਿੰਦੇ ਹਾਂ, ਪਲੱਸ ਉਹ ਅਮਰੂਦਾਂ ਦੇ ਬਾਗ ਜਿਹੜੇ ਉਹਨਾਂ ਨੂੰ ਕੰਟਰੋਲ ਕਰਨ ਵਾਸਤੇ ਜਿਹੜਾ ਮੇਨ ਪੈਸਟ ਕੀ ਆ, ਫਲ ਦੀ ਮੱਖੀ।
ਜੀ।
ਫਲ ਦੀ ਮੱਖੀ ਕੰਟਰੋਲ ਕਰਨ ਵਾਸਤੇ ਅਸੀਂ ਉਹਨਾਂ ਨੂੰ ਫਰੂਟ ਫਲਾਈ ਟਰੈਪ ਬਣਾ ਕੇ ਸੇਲ ਕਰਦੇ ਹਾਂ ਔਰ ਮਸ਼ੀਨਰੀ ਰੈਂਟ ਦਿੰਦੇ ਹਾਂ। ਔਰ ਉਹ ਤੋਂ ਇਲਾਵਾ ਅਸੀਂ ਇਹ ਜਿਹੜਾ ਟਰੈਪ ਆ, ਇਹਦੀ ਨੋਮੀਨਲ ਕਾਸਟ ਹੈ। ਹਾਂਜੀ।
ਓਕੇ।
ਇਹ ਅਸੀਂ ਮਾਰਕੀਟ ਸੇਲ ਕਰਦੇ ਹਾਂ ਆਪਾਂ, ਹਾਂਜੀ। ਅਤੇ ਇਹਦੇ ਨਾਲ ਫਾਰਮਰ ਨੂੰ ਬਹੁਤ ਵੱਡਾ ਮਤਲਬ ਫਾਇਦਾ ਹੁੰਦਾ, ਮਤਲਬ 50 ਤੋਂ 60% ਤੱਕ ਇਹ ਕੰਟਰੋਲ ਇਹ ਆਪਾਂ ਇਹ ਟਰੈਪ ਨਾਲ ਹੀ ਹੋ ਜਾਂਦਾ।
ਓਕੇ।
ਬਾਕੀ ਦਾ ਕੰਟਰੋਲ ਆਪਾਂ ਉਹ ਦਵਾਈਆਂ ਸਪਰੇਅ ਕਰਕੇ ਆਪਾਂ ਕਰਦੇ ਹਾਂ, ਠੀਕ ਹੈ ਜੀ।
ਜੀ।
ਔਰ ਮੈਂ ਇਹ ਦੋਨੋਂ ਆਪਣੇ ਚੰਡੀਗੜ੍ਹ ਤੋਂ ਸਾਡੇ ਡਾਇਰੈਕਟਰ ਸਾਹਿਬ ਆਏ ਤੇ ਡਿਪਟੀ ਡਾਇਰੈਕਟਰ ਸਰਦਾਰ ਹਰਪ੍ਰੀਤ ਸਿੰਘ ਜੀ ਸੇਠੀ ਉਹ ਮਿਸ਼ਨ ਡਾਇਰੈਕਟਰ ਅਤੇ ਉਹ ਨਾਲ ਚੇਅਰਮੈਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਸਾਡੇ ਕੋਲ ਆਏ ਨੇ ਇੱਥੇ।
ਜੀ।
ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਅਤੇ ਉਹਨਾਂ ਨੇ ਆਪਾਂ ਸਾਡੀਆਂ ਜਿਹੜੀਆਂ ਮੁਸ਼ਕਲਾਂ ਉਹ ਸੁਣੀਆਂ ਨੇ ਅਤੇ ਉਹ ਮੁਸ਼ਕਲਾਂ ਦਾ ਹੱਲ ਕਰਨ ਵਾਸਤੇ ਉਹ ਸਾਡੇ ਕੋਲ ਅਗਾਂਹ ਅੱਗੇ ਅਗਾਂਹ ਹਾਇਰ ਅਥਾਰਟੀ ਪਹੁੰਚਾਉਣਗੇ। ਧੰਨਵਾਦ।
We are very happy to be here and to interact with the officials as well as the farming community. We understand that this guava cultivation is being carried out on a cluster basis, and your institution is looking after their cultural aspects. And we also understand that there are much scope for value addition as well as developing marketing infrastructure such that your farmers could be benefited much. Thank you.
Thank you. Thank you.
And thank you very much for this meeting.
Thank you sir. Thank you.
I'm also sorry not to able to speak in Hindi. <laughs> I hope your Punjabi. But we are very happy to see you all here. When we come, you have assembled here and you have raised many issues here. And I was just discussing with the horticulture officer. And for the last 2 days, I have been communicating with the Deputy Director of Horticulture and the CEO of this institution. And I believe in future, our association can be made so strong, and through the MIDH, Mission for Integrated Development of Horticulture, and the same will also help you farmers to develop marketing infrastructure for your institution. And we both wish you the very best. Thank you.
Kerala State Agriculture Prices Board. Kerala से पहला आ रहा है पंजाब में। हिंदी अच्छा नहीं है। This guava is बहुत बड़ा मार्केट है इन केरला। आपको मार्केटिंग प्रॉब्लम है। अब दाम कितना है ये? दाम कितना? तो मालूम नहीं।
ਤੇ ਮੰਡੀਕਰਨ ਦੀ ਸਮੱਸਿਆ ਹੈ ਤੁਹਾਨੂੰ ਅਮਰੂਦਾਂ ਦੀ? ਉਹ ਕਹਿੰਦੇ ਕੋਈ ਸਮੱਸਿਆ ਮੰਡੀਕਰਨ ਬਾਰੇ। ਹਾਂ, ਮੰਡੀਕਰਨ ਦੀ ਸਮੱਸਿਆ, ਹਾਂ, ਬੋਲੋ
ਹੈਗੀ ਆ ਜੀ, ਮੰਡੀਕਰਨ ਦੀ ਸਮੱਸਿਆ
और इधर है मंडी, मंडी इधर है और मंडी भी इधर है।
ਫਿਰ। ਹਾਂ,
Okay okay okay
ਮੰਡੀਕਰਨ ਦੀ ਸਮੱਸਿਆ ਤਾਂ ਹੈਗੀ ਹੈ ਜੀ।
okay okay.
ਮੰਡੀਕਰਨ ਦਾ ਹੁਣ ਸਾਡੇ ਤਾਂ ਲੋਕਲ ਮੰਡੀਆਂ ਨੇ ਮਾੜਾ ਮੋਟਾ ਜਿਹਾ, ਜਿਵੇਂ ਹੁਣ ਅਸੀਂ ਇੱਥੇ ਬੈਠੇ ਹਾਂ
This is very big problem, marketing.
But we are having a
ਜੀ, ਸਮਾਣੇ ਪਾ ਕੇ ਬੈਠੇ ਹਾਂ।
Very big problem.
huge, huge market in Kerala, but lot of transport cost is there. So,
ਹੁਣ ਐਂ ਆ ਜੀ, ਅਸੀਂ ਤਾਂ ਮੰਨ ਲਓ ਨੇੜੇ ਜਾ ਸਕਦੇ ਹਾਂ 10-20 ਕਿਲੋਮੀਟਰ ਦੀ ਮੰਡੀ ਜੀ। ਮੰਨ ਲਓ ਹੁਣ ਚਾਹੇ ਉੱਥੇ 5 ਰੁਪਏ ਵਿਕਦਾ, ਚਾਹੇ 10 ਰੁਪਏ ਵਿਕਦਾ, ਵੇਚਣਾ ਪੈਂਦਾ ਜੀ।
Oh,
ਚਲੋ ਅਸੀਂ ਤਾਂ ਫੇਰ ਵੀ ਥੋੜ੍ਹੀ ਜਿਹੀ ਹਿੰਮਤ ਮਾਰ ਲੈਂਦੇ ਹਾਂ, ਸਾਡਾ ਤੇ ਰੋਡ ਦੇ ਉੱਪਰ ਬਾਗ ਹੈ, ਅਸੀਂ ਤਾਂ ਪਰਚੂਨ 'ਚ ਵੇਚ ਵੂਚ ਕੇ ਬਣਾ ਲੈਂਦੇ ਹਾਂ ਜੀ ਪੈਸੇ।
आपको एफपीओ है?
नहीं नहीं सर, इनकी प्रॉब्लम बताता हूँ मैं।
एफपीओ नहीं।
इनकी प्रॉब्लम ये है, ये बोल रहे हैं, इनके पास जो लोकल फ्रूट है वो लोकल मंडी में जाता है।
हाँ। ओ
वो लोकल मंडी छोटी है, उसमें अगर इकट्ठे 10-15 किसान आ जाए अपना फल लेकर तो उसका रेट एकदम 5 रुपये रह जाता है।
ओ ओके। ओ
इनके पास लॉट ऑफ क्वांटल्स में फल है, टनों के हिसाब से। वो उसकी जब उसका 5 रुपये रेट मिलेंगे तो उसका कोई बेनिफिट तो है नहीं।
ओ हाँ हाँ हाँ। कोई वैल्यू एडिशन प्रोसेसिंग बात है?
हाँ, वैल्यू एडिशन तो है ही नहीं हमारे इस, मुझे लगता है 40 स्क्वायर किलोमीटर में भी नहीं, मैं 50 में भी नहीं है।
नहीं। ओ I see. ओ नहीं नहीं। ओ
ਬਿਗ ਪ੍ਰੋਬਲਮ
इसके साथ की ही एक ऐसी ही प्रॉब्लम थी, ये यही बात बोल रहे हैं बार बार।
ਆਪੇ ਹਾਰਵੈਸਟ
इनके साथ पहले भी हुआ है। ये कहता है हमारा रोड के ऊपर बाग है इनका, यहीं पर ना नेशनल हाईवे है जहाँ पर ये वहाँ पर 70 रुपये केजी बेच रहे हैं, मगर इनका जो एक्सेस जो बचता है फ्रूट, जब वो मंडी में लेकर जाते हैं तो 5 से 10 रुपये रह जाता है।
ओ ओ ओ हो हाँ हाँ हाँ। But you can establish processing unit in the estate, na?
ਯਾ
Common facility center and all, so that they can do.
Doctor Harpreet Singh, deputy director horticulture Mohali ਤੋਂ ਅੱਜ ਇਹ ਵੀ ਸਮਾਗਮ ਚ ਆਏ ਨੇ। ਡਾਕਟਰ ਸਾਹਿਬ, ਤੁਸੀਂ ਅੱਜ ਸਮਾਗਮ ਚ ਆਏ ਹੋ, ਕੇਰਲਾ ਤੋਂ ਸਾਡੇ ਡਾਇਰੈਕਟਰ ਸਾਹਿਬ ਆਏ ਤੁਹਾਡੇ, ਇਹ ਅੱਜ ਕਿਸ ਸੰਬੰਧ ਚ ਆਏ ਨੇ ਤੁਹਾਡੇ ਨਾਲ?
ਹਾਂਜੀ।
ਛੱਡ ਦਿਓ।
ਮੈਂ doctor Harpreet Singh Sethi, deputy director headquarter Chandigarh ਤੋਂ। ਮੇਰੇ ਨਾਲ ਅੱਜ director horticulture director John ji and doctor Raja ji, expert ਜਿਹੜੇ ਕੇਰਲਾ ਤੋਂ ਆਏ ਆ। ਇਹਨਾਂ ਦੇ ਪੰਜਾਬ ਦੇ ਦੌਰੇ ਤੇ ਆਏ ਹੋਏ ਸੀ। ਇਹਨਾਂ ਨੇ ਪਿਛਲੇ ਦਿਨੀ ਇਹਨਾਂ ਨੇ ਰੋਪੜ ਦੇ ਵਿੱਚ ਦੌਰਾ ਕੀਤਾ ਔਰ ਅੱਜ ਸਾਡੇ ਇੱਥੇ ਪਟਿਆਲਾ ਜ਼ਿਲ੍ਹੇ ਦੇ ਵਿੱਚ ਜਿਹੜਾ ਵਜੀਦਪੁਰ ਪਿੰਡ ਆ, ਇੱਥੇ ਜਿਹੜੀ ਸਟੇਟ ਹੈ ਗਾਵਾ ਸਟੇਟ, ਇਹਦਾ ਦੌਰਾ ਕਰਨ ਆਏ ਆ। ਐਕਚੁਅਲੀ ਗਾਵਾ ਜਿਹੜੇ ਪੰਜਾਬ ਦੇ ਵਿੱਚ ਸਾਡੀਆਂ ਹੋਰ ਵੀ ਸਟੇਟਾਂ ਬੜੀਆਂ ਕੰਮ ਕਰ ਰਹੀਆਂ, ਪੰਜ ਸਟੇਟਾਂ ਜਿਹੜੀਆਂ ਸਾਡੀਆਂ ਸਿਟਰਸ ਸਟੇਟ ਜਿਹੜੇ ਕੰਮ ਕਰ ਰਹੀਆਂ ਪੰਜਾਬ ਦੇ ਵਿੱਚ, ਜਿਹੜੀਆਂ ਦੋ ਅਬੋਹਰ ਹੈ, ਇੱਕ ਬਾਦਲ ਪਿੰਡ ਹੈ ਔਰ ਦੋ ਹੁਸ਼ਿਆਰਪੁਰ ਹੈ। ਔਰ ਇਹ ਨਵੀਂ ਸਟੇਟ ਜਿਹੜੀ ਹੈ ਇਹ ਗਾਵਾ ਦੀ ਜਿਹੜੀ ਹੈ ਇੱਥੇ ਐਸਟੈਬਲਿਸ਼ ਹੋਈ ਹੈ। ਐਕਚੁਅਲੀ ਬਾਗਬਾਨੀ ਵਿਭਾਗ ਦਾ ਸਟੇਟਾਂ ਜਿਹੜੀਆਂ ਬਣਾਉਣ ਦਾ ਮਕਸਦ ਕੀ ਹੈ? ਮਕਸਦ ਇਹ ਸੀ ਵੀ ਜਿਸ ਏਰੀਏ ਦੇ ਵਿੱਚ ਜਿਹੜੀ ਕ੍ਰੌਪ ਜ਼ਿਆਦਾ ਹੁੰਦੀ ਹੈ ਔਰ ਉਸ ਏਰੀਆ ਦੇ ਵਿੱਚ ਉਸ ਫਾਰਮਰ ਨੂੰ ਉਸ ਕ੍ਰੌਪ ਬਾਰੇ ਉਹਦੀ ਨੌਲੇਜ ਦੇਣਾ, ਉਹਦੀ ਮਾਰਕੀਟਿੰਗ ਬਾਰੇ ਦੱਸਣਾ, ਉਹ ਕ੍ਰੌਪ ਦੀ ਕੀ ਕੀ ਸਮੱਸਿਆ ਆਉਂਦੀ ਹੈ। ਔਰ ਉਸ ਤੋਂ ਇਲਾਵਾ ਜਿਹੜੀ ਸਾਡੀ ਜਿਹੜੀ ਸਟੇਟ ਹੈ, ਇਸ ਸਟੇਟ ਦੇ ਵਿੱਚ ਅਸੀਂ ਮਤਲਬ ਫਾਰਮਰ ਨੂੰ ਸੋਇਲ ਟੈਸਟਿੰਗ ਲੈਬ ਇੱਥੇ ਪ੍ਰੋਵਾਈਡ ਕਰਵਾਈ ਹੈ ਤਾਂ ਕਿ ਉਹ ਆਪਣੀ ਜਿਹੜੀ ਹੈ ਜ਼ਮੀਨ ਦੀ ਜਿਹੜੀ ਪਰਖ ਮਿੱਟੀ ਦੀ ਕਰਕੇ ਉਸ ਹਿਸਾਬ ਨਾਲ ਖਾਦਾਂ ਪਾ ਸਕੇ। ਔਰ
ਜਿਹੜੀਆਂ ਤੁਸੀਂ ਇਹ ਚੀਜ਼ਾਂ ਦੱਸੀਆਂ, ਇਹ ਜਿਹੜੇ ਆਏ ਨੇ ਇਸ ਟਾਈਮ ਕੇਰਲਾ ਤੋਂ, ਕੀ ਇਹ ਫੋਲੋ ਕਰ ਰਹੇ ਨੇ ਚੀਜ਼ਾਂ ਨੂੰ?
ਹਾਂਜੀ, ਬਿਲਕੁਲ ਕਰ ਰਹੇ ਆ ਔਰ ਸਾਨੂੰ ਉਹ ਗਾਈਡ ਕਰਨ ਆਏ ਆ, ਕਿਉਂਕਿ ਕੇਰਲਾ ਬਹੁਤ ਜਿਹੜੀ ਅਗਾਂਹਵਧੂ ਸਟੇਟ ਹੈ ਔਰ ਵੈਲ ਐਜੂਕੇਟਡ ਸਟੇਟ ਹੈ।
ਇਹ ਤੁਸੀਂ ਇਹਨਾਂ ਨੂੰ ਦੱਸ
ਔਰ ਇਸ ਤੋਂ ਇਲਾਵਾ ਮੈਂ ਸਰ ਨੂੰ ਇਹ ਦੱਸਣਾ ਚਾਹੁੰਦਾ, ਸਰ, ਇਹ ਫਿਰ ਅਸੀਂ ਇੱਥੇ ਜਿਹੜੇ ਆ ਬਾਗਬਾਨੀ ਦੇ ਜਿਹੜੇ ਸੰਦ ਹੈ, ਜਿਹੜੇ ਆ ਸਪਰੇਅ ਪੰਪ ਹੈ ਜਾਂ ਹੋਰ ਹੈ, ਅਸੀਂ ਨੋ ਪ੍ਰੋਫਿਟ ਨੋ ਲੋਸ ਤੇ ਫਾਰਮਰ ਨੂੰ ਦਿੰਦੇ ਹਾਂ ਤਾਂ ਕਿ ਫਾਰਮਰ ਨੂੰ ਵੀ ਆਪ ਖਰੀਦ ਕੇ, ਮਤਲਬ ਜਿਹੜਾ ਮਹਿੰਗਾ ਪੈਂਦਾ, ਜਿਵੇਂ ਟਰੈਕਟਰ ਵਗੈਰਾ ਜਾਂ ਸਪਰੇਅ ਪੰਪ ਹੈ, ਉਹ ਸਾਰੇ ਇੱਥੇ ਅਸੀਂ ਪ੍ਰੋਵਾਈਡ ਕਰਵਾਏ ਹੈ। ਔਰ ਹੋਰ ਵੀ ਜਿਹੜੇ ਬਾਗਬਾਨੀ ਵਿਭਾਗ ਦੀ ਜਿਹੜੀ ਹੈ ਜਿਹੜਾ ਹੈ ਵੀ ਜਿਹੜਾ ਹੈ ਮਤਲਬ ਸਾਡਾ ਮੇਨ ਮਕਸਦ ਹੈ, ਉਹ ਇਸ ਸਟੇਟ ਨੂੰ ਹੋਰ ਵੀ ਡਿਵੈਲਪ ਕਰਨਾ ਹੈ ਤਾਂ ਕਿ ਇਹ ਏਰੀਆ ਜਿਹੜਾ ਇੱਕ ਗਾਵਾ ਦਾ ਹੱਬ ਬਣ ਜੇ। ਤਾਂ ਫਾਰਮਰ ਜਿਹੜੇ ਦੱਸ ਰਹੇ ਸੀ ਉਹਨੇ ਕਿਸਾਨ ਵੀਰ ਕਿ ਮਾਰਕੀਟਿੰਗ ਦੀ ਪ੍ਰੋਬਲਮ ਹੈ, ਤਾਂ ਉਹਦੇ ਲਈ ਵੀ ਬਾਗਬਾਨੀ ਵਿਭਾਗ ਜਿਹੜਾ ਅਸੀਂ ਇੱਕ ਵਿੰਗ ਸਥਾਪਿਤ ਕਰ ਰਹੇ ਹਾਂ, ਜਿਹੜਾ ਕਿ ਇਹਦੀ ਮਾਰਕੀਟਿੰਗ ਦਾ ਜਿਹੜਾ ਲੱਭੇਗਾ ਕਿੱਥੇ ਇਹਦੀ ਮਾਰਕੀਟਿੰਗ ਜਿਹੜੀ ਹੈ ਸੁਖਾਲੀ ਔਰ ਚੰਗਾ ਪ੍ਰੋਫਿਟ ਹੋ ਸਕਦਾ।
ਧੰਨਵਾਦ।
ਇੱਥੇ ਵੱਖ-ਵੱਖ ਤਰ੍ਹਾਂ ਦੀ ਖੇਤੀ ਕਰ ਰਹੇ ਹਾਂ। ਮੇਨ ਆਪਣਾ ਅੱਜ ਜੋ ਹੈ ਅਮਰੂਦ ਬਾਰੇ ਆਪਾਂ ਜੋ ਜਾਣਕਾਰੀ ਸਾਰੇ ਇੱਥੇ ਆਹ ਤਰੱਕੀ ਕਰਨ ਵਾਸਤੇ ਆਏ ਹਾਂ। ਪਹਿਲਾਂ ਆਪਾਂ ਕਰ ਵੀ ਰਹੇ ਹਾਂ, ਖੁਦ ਮੈਂ ਅਮਰੂਦਾਂ ਦੀ ਖੇਤੀ ਕਰ ਰਿਹਾ, ਨਾਲ ਮੈਂ ਡਰੈਗਨ ਫਰੂਟ ਦੀ ਵੀ ਕਰ ਰਿਹਾ ਅਤੇ ਅਮਰੂਦਾਂ ਦੇ ਮੈਂ ਔਰਗੈਨਿਕ ਦੇ ਵਿੱਚ ਕਰ ਰਿਹਾ। ਮੈਨੂੰ ਜੋ ਮਤਲਬ ਇੱਥੇ ਇਹਨਾਂ ਦੇ ਗਾਈਡੈਂਸ ਹੈ ਫਾਰਮ ਵਾਲਿਆਂ ਦੀ, ਵਜੀਦਪੁਰ ਫਾਰਮ ਵਾਲਿਆਂ ਦੀ, ਇਹਦੇ ਨਾਲ ਮੈਂ ਜੋ ਮਤਲਬ ਇਹ ਉਹ ਔਰਗੈਨਿਕ ਦੇ ਵਿੱਚ ਕਰ ਰਿਹਾ ਮੈਂ ਖੇਤੀ, ਉਹਦੀ ਜੋ ਅਮਰੂਦ ਦੀ ਸ਼ੁਰੂ ਤੋਂ ਲੈ ਕੇ, ਲਾਉਣ ਤੋਂ ਲੈ ਕੇ ਐਂਡ ਤੱਕ ਦੀਆਂ ਜੋ ਸਾਰੀਆਂ ਉਹ ਨੇ ਆਪਾਂ ਨੂੰ ਪ੍ਰੋਬਲਮਸ ਆਉਂਦੀਆਂ ਨੇ, ਰਿਕੁਆਇਰਮੈਂਟ ਆਪਾਂ ਨੂੰ ਚੰਗੀ ਤਰ੍ਹਾਂ ਦੱਸਦੇ ਆ।
On 20 parameters will be testing.
Yes, sir. All the parameters by titrating and titrate method and by instruments.
Okay.
And it is crop specific, you are looking for the parameters specific to guava or any other crops or just soil characteristics?
Soil and water.
Soil and water.
Yes, sir.
Soil and water and
And send the reports farmers on WhatsApp number or also provide hard copy.
So it could be the soil tests and
Yes, sir.
Special
Yes, soil sample general and water samples also.
So how do you collect samples from where you collect samples?
I will not collect sample, only I will do test. Sample, we will get the sample by farmers.
Okay.
Then I will do process.
Okay.
We will provide all facilities by farmers, and we will try to our best to make this laboratory convert to high tech laboratory.
How much you are charging?
100, sir, soil sample 100 and water 50.
And do you give any recommendations for rectifications?
I have not recommended, only horticulture development officer recommended.
Okay. Based on this result, they will be giving the recommendations.
Yes.
Fine.
Thank you so much, sir.
ਆ ਵਜੀਦਪੁਰ 'ਚ ਇਹਨਾਂ ਨੇ ਇੱਕ ਲੈਬ ਬਣਾਈ ਹੈ ਜੀ। ਲੈਬ ਦੇ ਵਿੱਚ ਇਹ ਕਹਿੰਦੇ ਮਿੱਟੀ ਟੈਸਟ ਹੁੰਦੀ ਹੈ ਇੱਥੇ ਦੀ। ਉਹ ਕਿਸ ਤਰ੍ਹਾਂ ਹੁੰਦੀ ਹੈ, ਇਹ ਇੱਕ ਸਾਡੇ ਨਾਲ ਸਿਮਰਨ ਹੈ ਇੱਥੇ, ਜਿਹੜੀ ਇਹ ਲੈਬ ਅਟੈਂਡੈਂਟ ਹੈ ਇੱਥੇ, ਇਹ ਦੱਸਣਗੇ ਵੀ ਕਿਸ ਤਰ੍ਹਾਂ ਇਹ ਟੈਸਟਿੰਗ ਕਿੱਦਾਂ ਹੁੰਦੀ ਹੈ ਮਿੱਟੀ ਦੀ। ਇਹ ਸਿਮਰਨ ਜੀ, ਇਹ ਕਿਸ ਤਰ੍ਹਾਂ ਹੁੰਦੀ ਹੈ ਮਿੱਟੀ ਤੁਹਾਡੀ ਜਿਹੜੀ ਤੁਸੀਂ ਆਪਾਂ ਟੈਸਟ ਕਰਦੇ ਹੋ ਇਹ?
ਇਹ ਸਰ ਮੈਂ ਡਿਸਟਿਲਡ ਵਾਟਰ ਲਿਆ ਅਤੇ ਉਹਦੇ 'ਚ ਆਪਾਂ ਮਿੱਟੀ ਨੂੰ ਵੇਟ ਕਰਦੇ ਹਾਂ, ਜਿਹੜੀ ਖੇਤ ਦੀ ਜਾਂ ਬਾਗ ਲਾਉਣਾ ਜਿਸਨੇ ਵੀ, ਤਾਂ ਉਹਦਾ ਗ੍ਰਾਮ 'ਚ 2 ਗ੍ਰਾਮ ਲੈ ਲਈ ਜਾਂ 4 ਗ੍ਰਾਮ ਮਿੱਟੀ ਲੈ ਕੇ ਉਹਨੂੰ ਪਾਣੀ ਦੇ ਵਿੱਚ ਮਿਕਸ ਕਰਕੇ ਆਪਾਂ 30 ਮਿੰਟ ਦਾ ਸ਼ੇਕਰ ਲਗਾਉਂਦੇ ਹਾਂ, ਠੀਕ ਹੈ।
ਠੀਕ ਹੈ। ਤੇ ਇਹ ਫਿਰ
ਅਤੇ ਉਸ ਤੋਂ ਬਾਅਦ ਸ਼ੇਕ ਹੋਣ ਤੋਂ ਬਾਅਦ ਫਿਰ ਆਪਾਂ ਉਹਨੂੰ ਫਿਲਟਰੇਸ਼ਨ ਕਰਦੇ ਹਾਂ। ਮੈਂ ਹੁਣੇ ਤੁਹਾਨੂੰ ਦਿਖਾਉਂਦੀ ਹਾਂ।
ਓਕੇ,
ਦੇਖੋ, ਇਹ ਸ਼ੇਕ ਹੋ ਗਈ ਹੈ ਬਿਲਕੁਲ।
ਆ ਦੇਖੋ ਕਿਸ ਜੀ।
ਜਿਹੜੇ ਵੀ ਐਲੀਮੈਂਟਸ ਨੇ ਜੋ ਵੀ ਹੈ ਸੋਇਲ ਦੇ, ਉਹ ਸਾਰੇ ਇਸ ਵਾਟਰ ਦੇ ਵਿੱਚ ਡਿਸੋਲਵ ਹੋ ਗਏ, ਮਤਲਬ ਕਿ ਚੰਗੀ ਤਰ੍ਹਾਂ ਮਿਲ ਗਏ ਆ। ਅਤੇ ਆਪਾਂ ਇਹ ਫਿਲਟਰ ਪੇਪਰ ਹੈ ਅਤੇ ਆਪਾਂ ਇਸ ਨੂੰ ਫਿਲਟਰ ਕਰਾਂਗੇ ਇਹਦੇ ਵਿੱਚ। ਇਹ ਜੋ ਹੈ, ਜੋ ਸਾਰਾ ਸਪੈਸੀਮਨ ਹੈ, ਉਹ ਫਿਲਟਰ ਹੋ ਕੇ ਜਿਹੜੇ ਵੀ ਕੰਟੈਂਟਸ ਹੋਣਗੇ ਸੋਇਲ ਦੇ, ਉਹ ਸੋਇਲ ਨਹੀਂ ਆਏਗੀ, ਓਨਲੀ ਜੋ ਵਾਟਰ 'ਚ ਡਿਸੋਲਵ ਹੋਏ ਆ ਨਾ ਸੋਇਲ ਦੇ ਕੰਟੈਂਟਸ, ਉਹ ਫਿਲਟਰ ਹੋ ਕੇ ਇਹਦੇ 'ਚ ਆਉਣਗੇ।
ਓਕੇ, ਇਹ ਫਿਰ ਤੁਸੀਂ ਇਹਦੀ ਟੈਸਟਿੰਗ ਕਰਦੇ ਹੋ ਮੇਨ, ਉਹ ਫਿਰ ਤੁਸੀਂ ਉਹ ਅਗਲਾ ਸਟੈਪ ਕੀ ਹੈ ਤੁਹਾਡਾ, ਅਗਲਾ ਪ੍ਰੋਸੈਸ ਕੀ ਆ?
ਹਾਂਜੀ। ਅਗਲਾ ਪ੍ਰੋਸੈਸ ਇਹ ਹੈ ਕਿ ਸਾਡੀਆਂ ਮਸ਼ੀਨਾਂ ਨੇ ਉੱਧਰ AAS ਅਤੇ ਪੋਟਾਸ਼ੀਅਮ ਦੀ, ਇਹ ਆਪਾਂ ਉਹਦੇ 'ਚ ਸਪੈਸੀਮਨ ਇਨਸਰਟ ਕਰਦੇ ਹਾਂ।
ਜੀ, Very good.
ਜੀ, ਉਹਦੇ ਮਸ਼ੀਨ ਦੇ ਵਿੱਚ ਆਪਾਂ ਨੂੰ ਪਤਾ ਲੱਗਦਾ ਜਿਹੜੇ ਵੀ ਸਾਰੇ ਐਲੀਮੈਂਟਸ ਆਪਾਂ ਸੋਇਲ ਦੇ ਕਰਦੇ ਹਾਂ, ਜਿਵੇਂ ਕਿ copper, zinc, iron, manganese, calcium ਅਤੇ ਮਤਲਬ ਕਿ ਟੋਟਲ 17 ਐਲੀਮੈਂਟਸ ਹੁੰਦੇ ਨੇ, ਉਹ ਮਸ਼ੀਨ ਦੇ ਵਿੱਚ ਕੀਤੇ ਜਾਂਦੇ ਨੇ। ਉਹ ਇਸ ਸਪੈਸੀਮਨ ਦੇ ਵਿੱਚੋਂ ਹੀ ਪਤਾ ਲੱਗੂਗਾ, ਉਹ ਸਾਰੀ ਆਪਾਂ ਨੂੰ ਰੀਡਿੰਗ ਆ ਜਾਊਗੀ ਮਸ਼ੀਨ ਦੇ ਵਿੱਚ।
Okay okay ਵੈਰੀ ਗੁੱਡ. ਦੇਖੋ ਕਿਸ ਤਰ੍ਹਾਂ ਇਹ ਮਿੱਟੀ ਨੂੰ ਆਪਾਂ ਕਹਿੰਦੇ ਵੀ ਮਿੱਟੀ ਚੈੱਕ ਕਰਦੇ ਆ ਕਿ ਸਾਡੇ ਖੇਤਾਂ ਦੀ ਮਿੱਟੀ ਦਾ ਵੀ ਕਿਹੜੇ ਹਿਸਾਬ ਨਾਲ ਜਾਂ ਟੈਂਪਰੇਚਰ ਘੱਟ ਹੈ, ਵੱਧ ਹੈ, ਜਾਂ ਉਹਦੀ ਕੋਈ ਵੀ ਚੈਕਿੰਗ ਕਰਨੀ ਹੈ, ਆਹ ਪ੍ਰੋਸੈਸ ਹੈ, ਆਹ ਲੈਬ ਹੈਗੀ ਹੈ।
ਜੀ।
ਇਹਨਾਂ ਜਿਹੜੇ ਹਿਸਾਬ ਨਾਲ ਦੱਸਿਆ, ਇਹ ਉਧਰ ਮਸ਼ੀਨ ਸ਼ਾਇਦ ਚੱਲ ਨਹੀਂ ਰਹੀ ਉਹ, ਇਹ ਇੱਕ ਅਸੀਂ ਥੋੜ੍ਹਾ ਸੈਂਪਲ ਜ਼ਰੂਰ ਲਿਆ ਇਹਨਾਂ ਤੋਂ। ਸੋ ਮੈਡਮ, ਤੁਸੀਂ ਇਹਦੇ ਬਾਰੇ ਦੱਸਿਆ, ਤੁਹਾਡਾ ਧੰਨਵਾਦ ਤੁਹਾਡਾ ਬਹੁਤ ਬਹੁਤ।
ਜੀ। ਹਾਂਜੀ। ਜੀ sir, thank you so much.
ਇਹ ਡਾਕਟਰ ਸਾਹਿਬ, ਜਿਹੜੀ ਸਟਾਲਾਂ ਲੱਗੀਆਂ ਅੱਜ, ਇਹ ਸਟਾਲਾਂ ਕਿਸ ਚੀਜ਼ ਦੀਆਂ ਜੀ ਅੱਜ ਇਹ ਸਾਰੀਆਂ ਇਹ?
ਹਾਂਜੀ ਹਾਂ, ਇਹ ਪਟਿਆਲੇ ਅਸੀਂ ਅੱਜ ਵਿਜ਼ਿਟ ਕੀਤਾ। ਇਹ ਡਾਕਟਰ ਸਾਹਿਬ ਹੈਗੇ ਆ, ਡਾਕਟਰ ਹਾਰਟੀਕਲਚਰ ਕੇਰਲਾ ਤੋਂ ਜੀ, ਔਰ ਐਕਸਪਰਟ ਸਾਡੇ ਨਾਲ ਹੈ ਡਾਕਟਰ ਰਾਜਾ ਜੀ, ਐਗਰੀਕਲਚਰ ਐਕਸਪਰਟ।
ਜੀ ਜੀ ਜੀ,
ਤੇ ਇਹ ਅਸੀਂ ਸਿਟਰਸ ਸਟੇਟ ਜਿਹੜਾ ਵਜੀਦਪੁਰ ਦੇ ਵਿੱਚ, ਸੌਰੀ, ਗਾਵਾ ਸਟੇਟ ਵਜੀਦਪੁਰ ਚ ਆਏ ਆ ਜੀ। ਇਹਦੇ ਵਿੱਚ ਇਹਨਾਂ ਐਗਜ਼ੀਬਿਸ਼ਨਸ ਲਗਾਈਆਂ। ਇਹ ਸੈਲਫ ਹੈਲਪ ਗਰੁੱਪ ਹੈ ਜੀ ਪਟਿਆਲੇ ਦਾ, ਜਿਹੜਾ ਕਿ ਮਤਲਬ ਇਹ ਜਿਹੜੇ ਪ੍ਰੋਡਕਟਸ ਜਿਹੜੇ ਤਿਆਰ ਕਰਦੇ ਆ ਔਰ ਬੜੇ ਹਾਈਜੀਨਿਕ ਪ੍ਰੋਡਕਟ ਹੁੰਦੇ ਇਹਨਾਂ ਦੇ, ਤੇ ਉਹ ਸਟਾਲਾਂ ਲਾਈਆਂ ਤੇ ਡਾਕਟਰ ਸਾਹਿਬ ਇਹ ਵਿਜ਼ਿਟ ਕਰਨ ਆਏ ਆ ਸਟਾਲਾਂ ਤੇ।
ਓਕੇ ਓਕੇ, Very good. ਇਹ ਸਟਾਲਾਂ ਤਕਰੀਬਨ ਸਾਰੀਆਂ ਜਿਸ ਤਰ੍ਹਾਂ ਲੋਕਲ ਲੱਗਦੀਆਂ ਨੇ।
ਹਾਂਜੀ, ਇਹਦੇ ਚ ਅੱਗੇ ਆ ਗਿਆ ਜੀ, ਇਹਦੇ ਚ ਆਪਣਾ ਹੋਮਮੇਡ ਅਚਾਰ ਹੈ ਜੀ ਐਂਡ ਹਨੀ ਹੈ ਜੀ, ਔਰ
ਓਕੇ ਜੀ, ਇਹ ਗੁਲਾਬ ਦਾ ਜਲ, ਵੈਰੀ ਗੁੱਡ।
ਇਹ ਗੁਲਾਬ ਦਾ ਜਲ ਹੈ ਜੀ। ਇਹ ਸੈਲਫ ਹੈਲਪ ਗਰੁੱਪ ਹੈ ਜੀ, ਇਹ ਜਿਹੜੇ ਇਹ ਮਤਲਬ ਆਪ ਤਿਆਰ ਕਰਦੇ ਆ।
ਇਹ ਜਿਹੜਾ ਤੁਹਾਡਾ ਬਾਗਬਾਨੀ ਦੇ ਅੰਡਰ ਆਂਦਾ ਥੋੜਾ ਸਾਰਾ ਕੁਝ ਸਟਾਲ ਜਿਹੜੀ ਲਾ ਰਹੇ ਤੁਸੀਂ?
ਇਹ ਹਾਂਜੀ, ਅਸੀਂ ਨਾ ਇਹਨਾਂ ਮਤਲਬ ਜਿਹੜੇ ਸੈਲਫ ਹੈਲਪ ਗਰੁੱਪ ਵੀ ਬਣਾਉਣੇ ਆ, ਇਹਨਾਂ ਨੂੰ ਜਿਹੜੀ ਗਵਰਨਮੈਂਟ ਵੱਲੋਂ ਜੋ ਵੀ ਮਤਲਬ ਟ੍ਰੇਨਿੰਗ ਵਗੈਰਾ ਜਾਂ ਕੋਈ ਸਬਸਿਡੀ ਵਗੈਰਾ ਜੇ ਮਿਲਦੀ, ਉਹ ਵੀ ਦਿੰਦੇ ਆ। ਜਿਵੇਂ ਬੀ ਕੀਪਿੰਗ ਦੇ ਵਿੱਚ ਅਸੀਂ ਮਤਲਬ 50% ਸਬਸਿਡੀ ਹੈ ਜੀ ਉਹਦੇ ਵਿੱਚ, ਜੋ ਕਿ ਫਾਰਮਰ ਸ਼ਹਿਦ ਦੀਆਂ ਮੱਖੀਆਂ ਵਗੈਰਾ ਰੱਖਣੀਆਂ ਚਾਹੁੰਦਾ ਤਾਂ ਉਹ 2-3 ਦਿਨ ਦੀ ਟ੍ਰੇਨਿੰਗ ਹੈ। ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਇਹ ਜਿਹੜਾ ਸ਼ਹਿਦ ਦੀਆਂ ਮੱਖੀਆਂ ਦਾ ਬਕਸਾ ਤੇ ਉਹ ਮਤਲਬ ਸਾਰਾ ਜੋ ਵੀ ਉਹਦੇ ਚ ਬੀਜ ਹੈ, ਉਹ 50% ਸਬਸਿਡੀ ਤੇ ਦਿੰਦੇ ਆ ਜੀ ਡਿਪਾਰਟਮੈਂਟ ਵੱਲੋਂ। ਹਾਂਜੀ।
Thank you, thank you. Doctor Sahib, please. ਇੱਕ
Processing millets.
ਇੱਧਰ ਵੀ ਲਾਲਾ, ਮਿਲਟ ਦੇ ਲਾਲਾ ਇਹਨਾਂ ਦਾ।
This is a jowar.
Oh, I see.
This is jowar cookies.
Okay, thank you.
Ragi
ਕਰ ਲਓ sir taste.
We have ragi. We have ragi flour. We are just sprouting it and then we making the flour. Then cookies. Then this is malt.
Sir, ਥੋੜਾ ਇੱਧਰ ਘੁਮਾ ਦਿਓ, ਇੱਧਰ ਘੁਮਾ ਦਿਓ।
Sir, these are self help groups.
ਪਿੱਛੇ ਵੀ ਆਹ ਘੁਮਾ ਦਿਓ, ਫਿਰ ਨਾ ਵਿੱਚ ਨਹੀਂ ਆਇਆ, ਪੂਰਾ ਲੈਣਾ ਉਹਨਾਂ ਦਾ, ਨਹੀਂ ਤਾਂ ਫਿਰ ਯਾਰੀ ਕਹਿਣਾ ਯਾਰੀ ਨਿਭਾਈ।
Sir, this is our departmental laboratory at Patiala.
It's the third year.
This is our department product, sir.
I have four products. Small
ਆਪਣੇ ਕੋਲ ਬੀ ਨਹੀਂ ਹੈ ਸਬਜ਼ੀਆਂ ਦੇ?
ਨਹੀਂ ਸਰ, ਅਭੀ ਆਏ ਨਹੀਂ।
ਨਹੀਂ, ਚੱਲੋ ਆਪਣਾ।
ਗ੍ਰੈਟੀਟਿਊਡ ਸੀਗਾ ਜੀ, as you arrived at our
ਹਾਂ ਸਰ, ਠੀਕ ਹੈ sir.
We will both
sir, close ਕਰ ਲੈਣਾ ਥੋੜਾ ਪਿੱਛੇ।
ਪਲੀਜ਼।
They can make a picture. Okay.